ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਕੇ ਦਰਸ਼ਕਾਂ ਦਾ ਸਵਾਗਤ ਹੈ। ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੁਹਾਡੇ ਸਾਹਮਣੇ। ਗੱਲਬਾਤ ਕਰਾਂਗੇ ਸਿਆਸਤ ਦੇ ਨਾਲ ਜੁੜੇ ਮੁੱਦਿਆਂ ਦੇ ਉੱਤੇ। ਦੇਸ਼ ਦੇ ਵਿਚਕਾਰ ਲਗਾਤਾਰ ਵਕਫ ਬਿੱਲ ਨੂੰ ਲੈ ਕੇ ਮੁਸਲਿਮ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਅੱਜ Supreme Court ਦੇ ਵੱਲੋਂ ਕੇਂਦਰ ਸਰਕਾਰ ਤੋਂ 7 ਦਿਨਾਂ ਦੇ ਅੰਦਰ ਵਕਫ ਬੋਰਡ ਦੀ ਸੰਪਤੀ ਜਿਹੜੀ ਹੈ ਉਸਦੇ ਸੰਬੰਧ ਦੇ ਵਿੱਚ ਜਵਾਬ ਮੰਗਿਆ ਗਿਆ ਹੈ। ਦੂਜੀ ਗੱਲ ਕਰਾਂਗੇ ਸਾਡੀ ਮਾਤਰ ਭਾਸ਼ਾ ਹਿੰਦੀ, ਜਿਸ ਨੂੰ ਆਖਿਆ ਜਾਂਦਾ ਹੈ ਹਿੰਦੀ ਸਾਡੀ ਮਾਤਰ ਭਾਸ਼ਾ ਹੈ, ਪਰ ਉਰਦੂ ਵੀ ਭਾਰਤ ਦੀ ਮਿੱਟੀ ਦੀ ਭਾਸ਼ਾ ਹੈ, ਅਜਿਹਾ Supreme Court ਦੇ ਵੱਲੋਂ ਕਿਹਾ ਗਿਆ ਹੈ ਕਿ ਉਰਦੂ ਤੋਂ ਬਿਨਾਂ ਹਿੰਦੀ ਅਧੂਰੀ ਹੈ। ਤੇ ਉਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ ਕਿ ਪੰਜਾਬ ਦੀ ਸਿਆਸਤ ਦੇ ਵਿਚਕਾਰ ਨਵੇਂ-ਨਵੇਂ ਰੁਝਾਨ ਦੇਖਣ ਨੂੰ ਮਿਲ ਰਹੇ ਨੇ ਤੇ ਸਭ ਤੋਂ ਅਹਿਮ ਗੱਲ ਕਿ ਅਕਾਲੀ ਦਲ ਮੈਂਬਰਸ਼ਿਪ ਮੁਹਿੰਮ ਦੇ ਵਿਚਕਾਰ ਪੰਜਾਬ ਦੇ ਵਿਧਾਨ ਸਭਾ ਚੋਣਾਂ 2027 ਦੀਆਂ ਨੂੰ ਦੇਖਦੇ ਹੋਏ ਸੀਐਮ ਚਿਹਰਾ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਨਾਮ ਜਿਹੜਾ ਉਸਦੇ ਸਾਹਮਣੇ ਆ ਰਿਹਾ ਹੈ ਤੇ ਨਵਾਂ ਰੁਝਾਨ ਜਿਹੜਾ ਦੇਖਣ ਨੂੰ ਮਿਲਿਆ ਤੇ ਨਾਲ ਹੀ ਪੰਜਾਬ ਸਰਕਾਰ ਕਿਤੇ ਨਾ ਕਿਤੇ ਪ੍ਰਵਾਸੀਆਂ ਦੀ ਸੁਰੱਖਿਆ ਦੇ ਵਿੱਚ ਫੇਲ ਸਾਬਤ ਹੋ ਰਹੀ ਹੈ। ਅਜਿਹੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਮੇਰੇ ਸੀਨੀਅਰ ਰਜੇਸ਼ਿੰਦਰ ਜੀ ਜੁੜ ਚੁੱਕੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ ਸਭ ਤੋਂ ਪਹਿਲਾਂ ਤੁਹਾਡਾ।
Thank you, grateful.
Sir, ਸਭ ਤੋਂ ਪਹਿਲਾਂ ਅੱਜ ਅਸੀਂ ਚਰਚਾ ਦਾ ਵਿਸ਼ਾ ਜੋ ਬਣਿਆ ਹੈ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਮੁਸਲਿਮ ਭਾਈਚਾਰਾ ਆ ਜਿਸ ਦੇ ਵਿਚਕਾਰ ਵਕਫ ਬੋਰਡ ਦੀ ਸੰਪਤੀ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ, ਅੱਜ ਕੇਂਦਰ ਸਰਕਾਰ ਤੋਂ 7 ਦਿਨ ਦਾ ਸਮਾਂ ਜਿਹੜਾ ਹੈ ਉਹ Supreme Court ਨੇ ਮੰਗਿਆ, ਸੁਣਵਾਈ ਹੋਈ ਹੈ ਕਿ 7 ਦਿਨ ਦੇ ਅੰਦਰ ਤੁਹਾਨੂੰ ਜਵਾਬ ਦੇਣਾ ਹੋਵੇਗਾ।
ਜੀ, ਜਿਹੜੀ ਤੁਸੀਂ ਇਹ ਟੌਪਿਕ ਸ਼ੁਰੂ ਕੀਤਾ, ਇਸ ਟੌਪਿਕ ਤੇ ਸਾਰੇ ਸੰਸਾਰ ਦੀਆਂ ਵੱਖ-ਵੱਖ 190 ਤੋਂ ਵੱਧ ਆਪਣੇ ਮੁਲਕ ਜਿਹੜੇ ਹੈਗੇ ਆ, ਉਹਨਾਂ ਦੀ ਨਿਗਾਹ ਅੱਜ ਦੇ Supreme Court ਦੇ ਜਿਹੜੀ ਫੈਸਲੇ ਦੇ ਉੱਤੇ। ਫੈਸਲਾ ਹਾਲੇ ਫਾਈਨਲ ਤਾਂ ਨਹੀਂ ਹੈ, ਪ੍ਰੋਸੀਡਿੰਗ ਸ਼ੁਰੂ ਹੋਈਆਂ ਹਾਲੇ ਤਾਂ ਹੁਣੇ ਹੁਣੇ, ਕਿਉਂਕਿ ਕੁਝ ਦਿਨ ਪਹਿਲਾਂ ਹੀ ਜਿਹੜੀ ਕੇਂਦਰ ਦੀ ਸਰਕਾਰ ਨੇ ਬਹੁਮਤ ਦੇ ਨਾਲ ਇਹ ਬਿੱਲ ਦੋਨੇ ਜਿਹੜੇ ਸਦਨਾਂ 'ਚ ਪਾਸ ਕਰਵਾਇਆ ਸੀਗਾ। ਉਸ ਤੋਂ ਬਾਅਦ ਇਮੀਡੀਏਟਲੀ ਰਾਸ਼ਟਰਪਤੀ ਸਾਹਿਬਾ ਦ੍ਰੋਪਦੀ ਮੁਰਮੂ ਜੀ, ਉਹਨਾਂ ਨੇ ਵੀ ਇਹਨਾਂ ਤੇ ਸਾਈਨ ਕਰਕੇ ਫਾਈਨਲ ਅਸੈਂਟ ਦੇ ਦਿੱਤੀ ਸੀਗੀ ਤੇ ਗਵਰਨਮੈਂਟ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਹੋ ਗਈ ਸੀ ਕਿ ਇਹ ਬਿੱਲ ਜਿਹੜਾ ਹੈ ਹਿੰਦੁਸਤਾਨ 'ਚ ਵਕਫ ਅਮੈਂਡਮੈਂਟ ਬਿੱਲ 2025 2025 ਲਾਗੂ ਹੋ ਚੁੱਕਾ ਹੋਇਆ। ਲੇਕਿਨ Supreme Court ਦੇ ਵਿੱਚ ਦਰਜਨਾਂ ਪਟੀਸ਼ਨਾਂ ਇਸ ਸੋਧਾਂ ਦੇ ਖਿਲਾਫ ਲਾਈਆਂ ਗਈਆਂ ਤੇ ਫਿਰ ਸੀਜੀਆਈ ਦੀ ਬੈਂਚ, ਜਿਹਦੇ 'ਚ ਹੋਰ ਵੀ ਚਾਰ ਜੱਜ ਨਾਲ ਸੀਗੀ, ਸੀਜੀਆਈ ਜਿਹੜੇ ਚੀਫ ਜਸਟਿਸ ਆਫ ਇੰਡੀਆ ਸੰਜੀਵ ਖੰਨਾ ਸਾਹਿਬ, ਉਹਨਾਂ ਦੀ ਜਿਹੜੀ ਚੇਅਰ ਰਹਿਨੁਮਾਈ ਦੇ ਵਿੱਚ ਇਹ ਪਟੀਸ਼ਨਾਂ ਤੇ ਸੁਣਵਾਈ ਹੋਈ। ਸੁਣਵਾਈ ਤੋਂ ਬਾਅਦ ਜਿਹੜਾ ਇੱਕ ਰਿਲੀਫ ਦਿੱਤਾ ਗਿਆ ਹੈ ਕਾਨੂੰਨੀ ਤੌਰ ਤੇ, ਉਹ ਸੈਂਟਰ ਗਵਰਨਮੈਂਟ ਸਖਤ ਹਦਾਇਤ ਦੇ ਦਿੱਤੀ ਗਈ ਹੈ, ਜੇ ਤੁਸੀਂ ਕਹਿੰਦੇ ਹੋ ਕਿ ਲਾਗੂ ਹੋ ਗਿਆ ਤੇ ਜਿਹੜੇ ਬੋਰਡਾਂ ਦੇ ਵਿੱਚ ਇਹ ਨਾ ਹੋਵੇ ਜਦ ਤੱਕ ਪ੍ਰੋਸੀਡਿੰਗ ਚੱਲ ਰਹੀਆਂ ਤੁਸੀਂ ਕੋਈ ਨਵੀਆਂ ਭਰਤੀਆਂ ਬੋਰਡਾਂ ਦੇ ਵਿੱਚ ਨਾ ਕਰ ਦਿਓ। ਹੋਰ ਕਾਫੀ ਜਿਹੜੇ ਜਿਹੜੇ ਕੰਟੈਂਸ਼ਨ ਜਾਂ ਜਿਹਨੂੰ ਕਹਿੰਦੇ ਕੰਟਰੋਵਰਸ਼ੀਅਲ ਇਸ਼ੂਜ਼ ਹੈ ਰੇਜ਼ ਕੀਤੇ ਗਏ ਆ ਵਿਕਟਮ ਜਾਂ ਅਗਰੀਵਡ ਜਾਂ ਆਬਜੈਕਸ਼ਨਰਸ ਵੱਲੋਂ, ਉਹਨਾਂ ਦੀਆਂ ਕੁਝ ਬਿੰਦੂਆਂ ਤੇ Supreme Court ਨੇ ਸਿੰਪਥੈਟਿਕਲੀ ਉਹਨਾਂ ਨੂੰ ਲੈ ਕੇ ਉਹਨਾਂ ਨੂੰ ਇੱਕ ਰਿਲੀਫ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਆ।
ਔਰ ਫਿਲਹਾਲ ਜਿਹੜੀ ਹੈਗੀ ਆ, ਇਹ ਜਿਹਨਾਂ ਚੋਂ ਵੱਡਾ ਵੱਡਾ ਇਹ ਸੀਗਾ ਕਿ ਕੋਈ ਗੈਰ ਮੁਸਲਿਮ ਕੀ ਬੋਰਡ ਦਾ ਮੈਂਬਰ ਬਣ ਸਕਦਾ ਹੈ ਜਾਂ ਹੋਰ ਇਹੋ ਜਿਹੇ ਕਾਫੀ ਮੁੱਦੇ ਸੀਗੇ ਜਿਨ੍ਹਾਂ ਨੂੰ ਨਾ ਸਿਰਫ ਮੁਸਲਿਮ ਸਮੁਦਾਇ ਦੇ ਕੁਝ ਲੀਡਰਾਂ ਨੂੰ ਇਤਰਾਜ਼ ਸੀਗਾ, ਈਵਨ ਕਿ ਵੱਖੋ ਵੱਖ ਜਿਹੜੀਆਂ ਪਾਰਟੀਆਂ ਜਿਹੜੀਆਂ ਕਹਿੰਦੀਆਂ ਕਿ ਅਸੀਂ ਸੈਕੂਲਰ ਹੈਗੇ, ਉਹਦੇ 'ਚ ਇਕੱਲੇ ਮੁਸਲਮਾਨ ਨਹੀਂ ਹੈਗੇ, ਉਹਨਾਂ 'ਚ ਵੱਖ-ਵੱਖ ਧਰਮਾਂ ਦੇ ਲੋਕ ਉਸ ਪਾਰਟੀਆਂ 'ਚ ਹੈਗੇ, ਉਹਨਾਂ ਵੱਲੋਂ ਵੀ ਇਹ ਖਦਸ਼ੇ ਆਪਣੇ ਜ਼ਾਹਰ ਕੀਤੇ ਗਏ Supreme Court ਅੱਗੇ ਕਿ ਇਹ ਸਾਡੇ ਜਿਹੜੇ ਹੈਗੇ ਆ ਹਕੂਕਾਂ ਤੇ ਡਾਕਾ ਹੈਗਾ ਇੱਕ ਤਰ੍ਹਾਂ ਦਾ, ਸਾਡੇ ਹੱਕ ਮਾਰੇ ਜਾ ਰਹੇ ਹੈ।
ਜੀ
ਕਿਉਂਕਿ Supreme Court ਕੋਲ ਤੁਹਾਨੂੰ ਪਤਾ ਇੱਕ ਪਾਵਰ ਹੁੰਦੀ ਹੈ, ਜੇ ਬਿੱਲ ਪਾਸ ਵੀ ਹੋ ਜਾਏ ਤਾਂ ਉਹਨੂੰ ਰਿਵਿਊ ਕਰਨ ਦੀ ਵੀ ਇੱਕ ਪ੍ਰੈਰੋਗੇਟਿਵ ਵੱਡਾ ਹੁੰਦਾ ਹੈ।
ਜੀ
ਜਿਵੇਂ ਟਰੰਪ ਸਾਹਿਬ ਨੇ ਆਪਣੀ ਐਗਜ਼ੀਕਿਊਟਿਵ ਆਰਡਰਾਂ ਰਾਹੀਂ ਕਾਫੀ ਜ਼ਿਆਦਾ ਤਹਿਲਕਾ ਪਾਇਆ ਸੀਗਾ, ਉਹਨਾਂ ਦੇ ਵੀ ਕਾਫੀ ਕਾਨੂੰਨ ਜਿਹੜੇ ਹੈਗੇ ਉੱਥੋਂ ਦੀਆਂ ਕੋਰਟਾਂ ਨੇ ਰੋਕ ਲਾਤੀ ਹੈਗੀ।
ਹੂੰ
ਜਿਵੇਂ ਕਿ ਸਾਡਾ ਇੱਕ ਬੱਚਾ ਸੀਗਾ ਜਿਹਦੀ ਅਗਲੇ ਮਹੀਨੇ ਉਹਦੀ ਫਾਈਨਲ ਡਿਗਰੀ ਹੋਣੀ ਸੀ ਤੇ ਉਹਨੂੰ ਕਹਿੰਦੇ ਤੂੰ ਬਾਹਰ ਚੱਲ ਜਾ, ਇੱਥੋਂ ਆਪਣੇ ਮੁਲਕ ਚਲਾ ਜਾ।
ਜੀ
ਉਹਨੇ ਆਪਣੇ ਕੋਰਟ 'ਚ ਰਿਲੀਫ ਲੈ ਕੇ, ਫੈਡਰਲ ਉੱਥੋਂ ਦੀ ਵੱਡੀ ਕੋਰਟ 'ਚ ਰਿਲੀਫ ਉਹਨੇ ਲੈ ਕੇ ਕਹਿੰਦਾ ਹੁਣ ਡਿਗਰੀ ਕਰਕੇ ਹੀ ਵਾਪਸ ਮੈਂ ਜਾਊਂਗਾ, ਕਿਉਂਕਿ ਉੱਥੋਂ ਦੀ ਕੋਰਟ ਨੇ ਰਿਲੀਫ ਦੇ ਦਿੱਤਾ।
ਜੀ
ਹੁਣ ਗੱਲ ਇਹ ਇਨਸਾਫ ਨਾਲ ਜੁੜੀ ਹੋਈ, ਜਸਟਿਸ ਨਾਲ ਜੁੜੀ ਹੋਈ, ਤਾਂ ਮੈਨੂੰ ਐਗਜ਼ਾਮਪਲ ਦੇਣਾ ਪਿਆ ਅਮਰੀਕਨ ਫੈਡਰਲ ਕੋਰਟ ਦਾ, ਫੈਡਰਲ ਮਤਲਬ ਉੱਥੋਂ ਦੀ ਵੱਡੀ ਕੋਰਟ ਦਾ।
ਜੀ ਜੀ ਬਿਲਕੁਲ ਜੀ
ਰਹੀ ਗੱਲ ਇਹਦੀ, ਜਸਟਿਸ ਖੰਨਾ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਨੈਕਸਟ ਜਿਹੜੀ ਹੀਅਰਿੰਗ ਹੈਗੀ 5 ਆਪਣੀ ਮਈ ਨੂੰ ਰੱਖੀ ਗਈ ਹੈਗੀ ਆ, ਅਗਲੇ ਮਹੀਨੇ ਹੀ। ਤੇ ਇੱਕ ਹੋਰ ਪੁਆਇੰਟ ਇਹਦੇ 'ਚ ਹੈ ਕਿ ਮੈਨੂੰ ਇਸ ਚੀਜ਼ ਦਾ, ਕਿਉਂਕਿ ਜਿਹੜੇ ਜਸਟਿਸ ਸੰਜੀਵ ਖੰਨਾ ਸਾਹਿਬ ਹੈਗੇ ਆ, ਇਹ 13 ਮਈ ਨੂੰ ਰਿਟਾਇਰ ਹੋਣ ਜਾ ਰਹੇ ਆ, ਤੇ ਉਹਨਾਂ ਦੇ ਨਾਲ ਹੀ 14 ਨੂੰ BR Gavai ਸਾਹਿਬ ਜਿਹੜੇ ਹੈਗੇ ਨੈਕਸਟ ਸੀਨੀਅਰ ਹੈਗੇ ਆ Supreme Court ਦੇ ਜਸਟਿਸ, ਉਹ ਅਹੁਦਾ ਸੰਭਾਲਣ ਜਾ ਰਹੇ ਹੈਗੇ Supreme Court of India ਦਾ।
ਜੀ ਹੂੰ
ਫਿਲਹਾਲ ਦੀ ਘੜੀ kind of relief has been granted to the petitioners.
ਜੀ, ਇਹਦੇ ਨਾਲ ਹੀ ਗੱਲ ਕਰਾਂਗੇ ਕਿਉਂਕਿ ਵਕਫ ਬਿੱਲ ਦੇ ਨੂੰ ਲੈ ਕੇ ਜੋ ਵੀ ਇਹਦੇ 'ਚ ਸੁਣਵਾਈਆਂ ਹੁੰਦੀਆਂ ਨੇ, ਪੂਰੇ ਦੇਸ਼ ਦੀ ਨਿਗਾਹਾਂ ਟਿਕੀਆਂ ਨੇ, ਤੇ ਉੱਥੇ ਹੀ Supreme Court ਦੇ ਵੱਲੋਂ ਇੱਕ ਹੋਰ ਜਿਹੜਾ ਹੈ ਅੱਜ ਵੱਡੀ ਗੱਲ ਜਿਹੜੀ ਆਖੀ ਗਈ ਹੈ, ਜਿੱਥੇ ਆਪਾਂ ਕਹਿੰਦੇ ਹਾਂ ਕਿ ਹਿੰਦੀ ਸਾਡੀ ਮਾਤਰ ਭਾਸ਼ਾ ਹੈ ਤੇ ਅੱਜ ਉਰਦੂ ਭਾਸ਼ਾ ਨੂੰ ਲੈ ਕੇ Supreme Court ਨੇ ਇਹ ਕਹਿਤਾ ਕਿ ਉਰਦੂ ਤੋਂ ਬਿਨਾਂ ਤਾਂ ਹਿੰਦੀ ਵੀ ਅਧੂਰੀ ਹੈ। ਇਹ ਵੀ ਜਿਹੜੀ ਹੈ ਉਰਦੂ ਹੈ ਸਾਡੇ ਭਾਰਤ ਦੀ ਮਿੱਟੀ ਦੀ ਭਾਸ਼ਾ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਉਰਦੂ ਨੂੰ ਹਮੇਸ਼ਾ ਤੋਂ ਮੁਸਲਿਮ ਭਾਈਚਾਰੇ ਦੇ ਨਾਲ ਜੋੜ ਕੇ ਹੀ ਦੇਖਿਆ ਜਾਂਦਾ ਵੀ ਉਹਨਾਂ ਦੀ ਭਾਸ਼ਾ ਹੈ, ਵੀ ਹਿੰਦੂਆਂ ਦੀ ਭਾਸ਼ਾ ਅਲੱਗ ਹੈ ਤੇ ਵੱਖ-ਵੱਖ ਧਰਮਾਂ ਦੇ ਲੋਕਾਂ ਦੀ ਭਾਸ਼ਾਵਾਂ ਅਲੱਗ-ਅਲੱਗ ਨੇ। ਭਾਰਤ ਦੇ ਵਿੱਚ ਪਤਾ ਨਹੀਂ ਕਿੰਨੀਆਂ ਭਾਸ਼ਾਵਾਂ ਪਾਈਆਂ ਜਾਂਦੀਆਂ ਨੇ, ਪਰ ਉਰਦੂ ਭਾਸ਼ਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੋ Supreme Court ਨੇ ਅੱਜ ਗੱਲ ਕਹੀ ਹੈ?
ਤੁਸੀਂ ਬੜੇ ਸਮਾਰਟ ਤਰੀਕੇ ਨਾਲ Supreme Court ਨਾਲ ਜੋੜ ਕੇ ਬੜਾ ਰਿਲੇਟ ਕਰਤਾ, ਬੜਾ ਵਧੀਆ ਸੀਕੁਐਂਸ ਬਣਾਤਾ, ਬੜਾ ਖੁਸ਼ੀ ਵਾਲੀ ਗੱਲ ਆ। Supreme Court ਨਾਲ ਰਿਲੇਟਡ, ਉਰਦੂ ਨਾਲ ਰਿਲੇਟਡ, ਕਿਤੇ ਨਾ ਕਿਤੇ ਦੋਨੋਂ ਇਸ਼ੂ ਕੋਰਿਲੇਟ ਤਾਂ ਕਰਦੇ ਆ ਡਾਇਰੈਕਟਲੀ ਜਾਂ ਇਨਡਾਇਰੈਕਟਲੀ।
ਜੀ ਜੀ
ਉਹ 'ਚ ਵੀ ਰਿਲੀਫ Supreme Court ਨੇ ਦੇਣ ਦੀ ਕੋਸ਼ਿਸ਼ ਕੀਤੀ। ਇਹ ਜਿਹੜਾ ਕੇਸ ਤੁਸੀਂ ਲੈਂਗੁਏਜ ਵਾਲਾ ਕੀਤਾ, ਭਾਸ਼ਾ ਵਾਲਾ ਕੀਤਾ, ਉਰਦੂ ਜ਼ੁਬਾਨ ਵਾਲਾ ਕੀਤਾ ਹੈਗਾ, ਉਹ 'ਚ Supreme Court ਨੇ ਇੱਕ ਬੜਾ ਸੰਜੀਦਾ ਔਰ ਬੜਾ ਪੋਜ਼ਿਟਿਵ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਜਿਹੜਾ ਕਿ ਸਾਰੇ ਸੰਸਾਰ 'ਚ ਫੈਲੇਗਾ, ਕਿਉਂਕਿ ਉਰਦੂ ਨੂੰ ਇੱਕ ਤਰ੍ਹਾਂ ਦਾ Supreme Court ਨੇ ਇੱਕ ਤਰ੍ਹਾਂ ਦੀ ਇੱਜ਼ਤ ਦੇਣ ਨੂੰ ਇੱਕ ਮੋਹਰ ਲਾਈ ਹੈ ਕਿ ਉਰਦੂ ਨੂੰ ਤੁਸੀਂ ਇੱਕ ਧਰਮ ਦੀ ਭਾਸ਼ਾ ਨਾ ਸਮਝੋ।
ਜੀ ਜੀ ਜੀ।
ਇਹ ਇੱਕ ਧਰਮ ਦੀ ਭਾਸ਼ਾ ਨਹੀਂ ਹੈ, ਇਹ ਸਾਂਝੀ ਗੰਗਾ ਜਮਨੀ ਜਿਹੜੀ ਤਹਿਜ਼ੀਬ ਹੈ ਸਾਡੇ ਹਿੰਦੁਸਤਾਨ ਦੀ, ਉਹਦਾ ਇੱਕ ਬਹੁਤ ਵੱਡਾ ਪ੍ਰਤੀਕ ਹੈ, ਚਿੰਨ੍ਹ ਹੈ। ਇਸ ਕਰਕੇ ਤੁਸੀਂ ਇਹ ਵੀ ਸਮਝ ਸਕਦੇ ਹੋ ਕਿ ਜਿਹੜੀ ਉਰਦੂ ਭਾਸ਼ਾ ਹੈਗੀ, ਇਹਦਾ ਓਰੀਜਨ ਦਿੱਲੀ ਦੇ ਆਸ-ਪਾਸ ਦੇ ਇਲਾਕਿਆਂ 'ਚੋਂ ਸ਼ੁਰੂਆਤ ਹੋਈ ਸੀ। ਜਿਹੜੇ ਖੁਸਰੋ ਸਾਹਿਬ ਸੀਗੇ, ਅਮੀਰ ਖੁਸਰੋ ਸਾਹਿਬ, ਉਹਨਾਂ ਨੇ ਉਰਦੂ ਨੂੰ ਪ੍ਰਮੋਟ ਕਰਨ ਵਾਸਤੇ ਵੱਡੇ ਯਤਨ ਕੀਤੇ। ਔਰ ਤੁਹਾਡੀ ਗੱਲ ਬਿਲਕੁਲ ਠੀਕ ਆ ਕਿ ਹਿੰਦੀ ਨਾਲ ਇਹ ਜਿਹੜੀ ਬਿਲਕੁਲ ਆਪਸ 'ਚ ਰਿਲੇਟ ਕਰਦੇ ਹੈਗੇ ਆ ਔਰ ਉਰਦੂ ਭਾਸ਼ਾ ਦੀ ਇਹ ਹੁਣ ਗੱਲ ਆਮ ਬੰਦਿਆਂ ਦੇ ਸਵਾਲ ਦਿਮਾਗ 'ਚ ਗੱਲ ਹੈ ਕਿ Supreme Court 'ਚ ਮੈਟਰ ਕਿਵੇਂ ਪਹੁੰਚ ਗਿਆ, ਦੇਸ਼ ਦੀ ਸਰਵਉੱਚ ਅਦਾਲਤ ਜਿਹਨੂੰ ਕਹਿੰਦੇ ਆਪਾਂ, ਉੱਥੇ ਇਹ ਜਿਹੜਾ ਮਾਮਲਾ ਪਹੁੰਚ ਗਿਆ ਉਰਦੂ ਨੂੰ ਲੈ ਕੇ।
ਜੀ।
ਗੱਲ ਇਹ ਸੀ, ਅਕੋਲਾ ਜ਼ਿਲ੍ਹਾ ਜਿਹੜਾ ਮਹਾਰਾਸ਼ਟਰ 'ਚ ਹੈਗਾ, ਉੱਥੋਂ ਦਾ ਇੱਕ ਛੋਟੀ ਜਿਹੀ ਕੌਂਸਲ ਦੀ ਜਗ੍ਹਾ ਹੈਗੀ ਪਾਤਰ ਨਾਮ ਦੀ, ਉੱਥੋਂ ਦੀ ਇੱਕ ਸਾਬਕਾ ਕਾਉਂਸਲਰ ਜਿਹਨੂੰ ਆਪਾਂ ਕਹਿ ਲੈਂਦੇ ਆ ਵਰਸ਼ਾ ਤਾਈ, ਉਹਨੂੰ ਇਤਰਾਜ਼ ਸੀਗਾ ਜੀ ਮਰਾਠੀ ਭਾਸ਼ਾ ਦੇ ਨਾਲ ਨਾਲ ਹਰ ਜਗ੍ਹਾ ਉਰਦੂ ਦੇ ਬੋਰਡ ਲਾਏ ਜਾਂਦੇ ਪਏ ਆ ਤੇ ਮੈਨੂੰ ਇਸ ਗੱਲ ਦੀ ਇਤਰਾਜ਼ ਹੈ, ਮੈਂ ਨਹੀਂ ਚਾਹੁੰਦੀ ਕਿ ਉਰਦੂ ਦੇ ਜਗ੍ਹਾ ਹਰ ਜਗ੍ਹਾ ਬੋਰਡ ਲਾਏ ਜਾਣ।
ਹੂੰ ਹੂੰ ਜੀ। ਹੂੰ
Supreme Court ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉੱਥੇ ਵੱਡੀ ਗਿਣਤੀ 'ਚ ਲੋਕ ਉਰਦੂ ਨੂੰ ਸਮਝਦੇ ਆ ਔਰ ਜੇ ਉਰਦੂ ਦੇ ਬੋਰਡ ਲੱਗ ਵੀ ਗਏ ਤਾਂ ਇਹਦੇ ਨਾਲ ਕਿਸੇ ਨੂੰ ਕੀ ਦਿੱਕਤ ਹੋ ਸਕਦੀ ਹੈ?
ਹੂੰ ਹੂੰ
ਫਿਰ ਉਰਦੂ ਦੀ ਭਾਸ਼ਾ ਨੂੰ ਤੁਸੀਂ ਸ਼ੱਕ ਦੀ ਨਿਗਾਹ ਨਾਲ ਕਿਵੇਂ ਦੇਖਿਆ ਜਾ ਸਕਦਾ? ਸੋ ਇਸ ਕਰਕੇ Supreme Court ਨੇ ਇੱਕ ਉਰਦੂ ਭਾਸ਼ਾ ਨੂੰ ਮਾਣ ਦਿੰਦਿਆਂ ਹੋਇਆਂ ਆਮ ਲੋਕਾਂ ਤੱਕ ਮੈਸੇਜ ਪਹੁੰਚਾਇਆ ਕਿ ਉਰਦੂ ਸਭ ਦੀ ਸਾਂਝੀ ਭਾਸ਼ਾ ਹੈਗੀ ਹੈ, ਆਰੀਅਨ ਇੰਡੋ ਜਿਹੜੀ ਭਾਸ਼ਾ ਨਾਲ ਸੰਬੰਧਿਤ ਹੈ ਔਰ ਸਾਡੀ ਆਪਣੀ ਭਾਸ਼ਾ, ਇਹਦਾ ਓਰੀਜਨ ਵੀ ਇੱਥੋਂ ਹੋਇਆ ਹੈ, ਭਾਰਤ ਦੀ ਧਰਤੀ ਤੇ ਹੋਇਆ ਹੈ।
ਹੂੰ
ਉਹ ਗੱਲ ਵੱਖਰੀ ਕਿ ਹੁਣ ਇਹ ਜਿਹੜੀ ਭਾਸ਼ਾ ਦਾ ਵਿਸਤਾਰ ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਕਰਨਾਟਕਾ 'ਚ ਵੀ ਵੱਡੀ ਗਿਣਤੀ 'ਚ ਵੱਡੇ ਲੈਵਲ ਤੇ ਹੋ ਚੁੱਕਾ ਹੈ, ਲੇਕਿਨ ਇਹ 'ਚ ਕੋਈ ਮਾੜੀ ਗੱਲ ਨਹੀਂ। ਲੈਂਗੁਏਜਸ ਜਿਹੜੀਆਂ ਵੀ ਹੈਗੀਆਂ ਸਾਡੀਆਂ, ਉਹ ਜੇ ਵੱਧਦੀਆਂ ਫੁੱਲਦੀਆਂ ਤੇ ਮਾੜੀ ਗੱਲ ਨਹੀਂ, ਲੇਕਿਨ ਧੱਕੇ ਨਾਲ ਜਿਹੜੀ ਭਾਸ਼ਾ ਲਾਗੂ ਕਰਾਉਣੀ ਉਹ ਚੀਜ਼ ਗਲਤ ਹੁੰਦੀ ਹੈ।
ਹੂੰ
ਜਿੱਦਾਂ ਕਿ ਪਾਕਿਸਤਾਨ ਨੇ ਇੱਕ ਬਹੁਤ ਵੱਡੀ ਹਿਸਟੋਰੀਕਲ ਕਲਚਰਲ ਮਿਸਟੇਕ ਕੀਤੀ, ਉਹਨਾਂ ਦੀ ਮਾਤ ਭਾਸ਼ਾ ਜਿਹੜੀ ਸੀਗੀ ਪੰਜਾਬੀ ਸੀਗੀ, ਜਿਹੜਾ ਪਾਕਿਸਤਾਨ 'ਚ ਬਹੁਤ ਵੱਡਾ ਹਿੱਸਾ ਪੰਜਾਬ ਦਾ ਹੈਗਾ, ਜਿਹਦੇ 'ਚ ਪੰਜਾਬੀ ਉਹਨਾਂ ਦੀ ਮਾਤ ਭਾਸ਼ਾ ਸੀ, ਉਹਨਾਂ ਨੇ ਪੰਜਾਬੀ ਨੂੰ ਮਾਤ ਭਾਸ਼ਾ ਨੂੰ ਸਕੂਲਾਂ 'ਚ ਪੜ੍ਹਾਉਣਾ ਬੰਦ ਕਰਤਾ।
ਜੀ। ਹੂੰ
ਅੱਜ ਉਹ ਤੜਫਦੇ ਪਏ, ਰੋਂਦੇ ਪਏ ਕਿ ਸਾਡੀ ਜਿਹੜੀ ਮਾਤ ਭਾਸ਼ਾ ਹੈ, ਜਿਹੜੀ ਕਿ ਸੰਸਾਰ ਦੇ ਕਰੋੜਾਂ ਅਰਬਾਂ ਲੋਕਾਂ ਦੇ ਵਿੱਚ ਬੋਲੀ ਜਾਂਦੀ ਹੈਗੀ ਆ, ਸੰਸਾਰ ਦੀਆਂ 10 ਵੱਡੀਆਂ ਭਾਸ਼ਾਵਾਂ 'ਚੋਂ ਇੱਕ ਹੈਗਾ, ਉਹਨਾਂ ਨੇ ਉੱਥੇ ਨੂੰ ਕਿਲ ਕਰਨ ਦਾ, ਉਹਦਾ ਕਤਲ ਕਰਨ ਦਾ ਕੋਸ਼ਿਸ਼ ਕੀਤੀ ਪਾਕਿਸਤਾਨ ਦੀ ਸਰਕਾਰ ਨੇ ਇਸਲਾਮਿਕ ਸ਼ੈਡੋ ਦੇ ਵਿੱਚ ਆ ਕੇ, ਔਰ ਅੱਜ ਉਹ ਪਛਤਾ ਰਹੇ ਹੈਗੇ ਆ ਕਿ ਬੋਲਦੇ ਪੰਜਾਬੀ ਹੈ, ਲੇਕਿਨ ਉਹਨਾਂ ਨੇ ਆਪਣੀ ਜਿਹੜੀ ਮਾਤ ਭਾਸ਼ਾ ਨੂੰ ਸਕੂਲਾਂ 'ਚ ਪੜ੍ਹਾਉਣਾ ਬੰਦ ਕੀਤਾ ਤੇ ਇਹਦੇ ਰੈਪਰਕਸ਼ਨ, ਇਹਦੇ ਨਤੀਜੇ ਇਹ ਹੋਏ ਕਿ ਉਹ ਆਪਣਾ ਕਲਚਰ ਹੈ ਉਹ ਜਿਹੜਾ ਉਹ ਭੁੱਲ ਬੈਠੇ ਤੇ ਅੱਜ ਉਹ ਦੁਬਾਰਾ ਰਿਵਾਈਵ ਕਰਨ ਲਈ ਕੋਸ਼ਿਸ਼ ਕਰ ਰਹੇ।
ਜੀ। ਹੂੰ ਹੂੰ
ਲੇਕਿਨ 70-75 ਸਾਲ ਉਹਨਾਂ ਨੇ ਜੋ ਨੁਕਸਾਨ ਪੰਜਾਬੀ ਭਾਸ਼ਾ ਦਾ ਕੀਤਾ ਸੀਗਾ, ਆਹ ਜਿਹੜਾ Supreme Court ਦਾ ਫੈਸਲਾ ਇੱਕ ਤਰ੍ਹਾਂ ਦੀ ਕਾਈਂਡ ਆਫ ਪ੍ਰੋਟੈਕਸ਼ਨ ਉਰਦੂ ਭਾਸ਼ਾ ਨੂੰ ਦਿੱਤੀ ਜਾ ਰਹੀ ਹੈ ਤੇ ਇਹਦਾ ਸਵਾਗਤ ਕਰਨਾ ਬਣਦਾ ਹੈ ਕਿ ਉਰਦੂ ਰਿਸਪੈਕਟੇਬਲ ਹੈ, ਇੱਜ਼ਤ ਦੀ ਭਾਸ਼ਾ, ਔਰ ਇੱਕ ਇਹਦਾ ਅਸਰ ਹੈ ਜਿਹੜਾ ਇੱਕ ਬੜਾ ਚੰਗਾ ਅਸਰ ਮੰਨਿਆ ਜਾਂਦਾ। ਤੁਸੀਂ ਦੇਖਦੇ ਹੋ ਕਿ ਜੇ ਗੱਲ ਅਸੀਂ ਕੋਈ ਸ਼ਾਇਰ, ਜੇ ਆਪਾਂ ਦੋ ਲੰਮੇ ਲੰਮੇ ਐਸੇ ਵੀ ਬੋਲ ਲਈਏ, ਜੇ ਸ਼ਾਇਰ ਉਰਦੂ 'ਚ ਕੋਈ ਚੰਗੇ ਤਰੀਕੇ ਨਾਲ ਉਹਨੂੰ ਆਪਣਾ ਪੇਸ਼ ਕਰਦਾ ਤੇ ਤਿੰਨ ਲਾਈਨਾਂ 'ਚ ਦੋ ਐਸਿਆਂ ਜਿੰਨੀ ਗੱਲ ਉਹ ਕਰ ਸਕਦਾ।
ਜੀ ਜੀ।
ਸੋ ਇਸ ਕਰਕੇ ਮੈਂ ਤੁਹਾਡੇ ਜਿਹੜੇ ਫੈਸਲੇ ਦੇ ਐਨਾਲਿਸਿਸ ਨੂੰ ਲੈ ਕੇ ਪੁੱਛੇ ਗਏ ਸਵਾਲ ਦਾ ਮੈਂ ਵੀ ਸਵਾਗਤ ਕਰਦਾ।
ਕਿਉਂਕਿ ਜਿਸ ਤਰ੍ਹਾਂ ਮੁਸਲਿਮ ਭਾਈਚਾਰੇ ਦੇ ਨਾਲ ਜੁੜਿਆ ਕੋਈ ਵੀ ਮਸਲਾ ਹੁੰਦਾ ਹੈ, ਕੋਈ ਵੀ ਮੁੱਦਾ ਹੁੰਦਾ ਹੈ, ਜੇਕਰ ਕੋਈ ਫੈਸਲਾ ਆਉਂਦਾ ਹੈ ਹਾਈ ਕੋਰਟ ਜਾਂ Supreme Court ਦੇ ਵੱਲੋਂ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਵਿਚਕਾਰ ਰੋਸ ਜ਼ਰੂਰ ਪਾਇਆ ਜਾਂਦਾ। ਤਾਂ ਇਹ ਵੀ ਕਈ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸ਼ਾਇਦ ਇਹ ਫੈਸਲਾ ਵੀ ਕਿਤੇ ਮੁਸਲਿਮ ਭਾਈਚਾਰੇ ਦੇ ਵਿਚਕਾਰ ਵਿਵਾਦ ਦਾ ਕਾਰਨ ਨਾ ਬਣ ਜੇ।
ਹਾਂ, ਵਿਵਾਦ ਦਾ ਕਾਰਨ ਬਣ ਸਕਦਾ ਸੀ, ਲੇਕਿਨ ਸਰਵਉੱਚ ਜਿਹੜੀ ਅਦਾਲਤ ਹੈ, Supreme Court ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਲੈਂਦੇ ਹਾਂ, ਜਦੋਂ ਉਹਨਾਂ ਦਾ ਫੈਸਲਾ ਆ ਗਿਆ ਤੇ ਉਹ ਫੈਸਲਾ ਕੋਈ ਮਾਮੂਲੀ ਫੈਸਲਾ ਨਹੀਂ ਹੈ।
ਜੀ। ਹੂੰ।
ਬੜੇ ਇੱਕ ਵਿਦਵਾਨ ਲਰਨਡ ਲੋਕ ਉੱਥੇ ਬੈਠੇ ਹੈ, ਕੋਈ ਸਿੰਗਲ ਬੈਂਚ ਦਾ ਫੈਸਲਾ ਨਹੀਂ ਹੈ, ਉੱਥੇ ਤਿੰਨ ਜੱਜਾਂ ਦੇ ਫੈਸਲੇ ਹੈਗੇ ਆ।
ਜੀ ਜੀ।
ਔਰ ਇਹ ਇੱਕ ਤਰ੍ਹਾਂ ਦਾ ਪੋਜ਼ਿਟਿਵਿਟੀ ਵੱਲ ਮੈਨੂੰ ਲੱਗਦਾ ਜਾ ਰਿਹਾ। ਔਰ ਜੋ ਕੁਝ ਮੀਡੀਆ ਹਾਊਸਿਸ ਨੇ ਇਹਨਾਂ ਨੂੰ ਫਰੰਟ ਪੇਜ ਤੇ ਵੀ ਕਵਰ ਕੀਤਾ। ਤੁਹਾਨੂੰ ਪਤਾ ਹੀ ਆ, ਜੇ ਕੋਈ ਚੀਜ਼ ਫਰੰਟ ਪੇਜ ਤੇ ਆਉਂਦੀ, ਉਹਦੀ ਸਕਰੂਟਨੀ ਹੁੰਦੀ ਤਾਂ ਹੀ ਉਹ ਫਰੰਟ ਪੇਜ ਤੇ ਆਉਂਦੀ ਆ।
ਜੀ
ਹੁਣ ਤਾਂ ਚਲੋ ਵਿਜ਼ੂਅਲ ਮੀਡੀਆ ਆ ਗਿਆ, ਪਹਿਲੇ ਜ਼ਮਾਨੇ ਦੇ ਵਿੱਚ ਫਰੰਟ ਪੇਜ ਉਹ ਨਹੀਂ ਮੰਨੇ ਜਾਂਦੇ ਸੀ ਕਿ ਮੋਸਟ ਇੰਪੋਰਟੈਂਟ ਜਿਹੜੀ ਖਬਰ ਹੁੰਦੀ ਸੀ ਉਹਨੂੰ ਫਰੰਟ ਪੇਜ ਤੇ ਕੈਰੀ ਕੀਤਾ ਜਾਂਦਾ ਸੀਗਾ। ਹੋਰ ਵੀ ਜਿਹੜੀਆਂ ਵੱਡੀਆਂ ਜਿਹੜੀਆਂ ਨੈਸ਼ਨਲ ਲੈਵਲ ਦੇ ਪੇਪਰਸ ਹੁੰਦੇ ਆ, ਸੋ ਇਸ ਕਰਕੇ ਕਈ ਇਹ ਜਿਹੜੇ ਨਿਊਜ਼ ਪੇਪਰ 'ਚ ਇਹ ਫਰੰਟ ਲੈਵਲ ਤੇ ਜੇ ਇਹਨੂੰ ਕੋਈ ਜਗ੍ਹਾ ਮਿਲੀ ਆ, ਸਪੇਸ ਮਿਲੀ ਆ, ਤੇ ਇਸੇ ਕਰਕੇ ਮਿਲੀ ਆ because of importance, ਜਿਹੜੀ ਇਹਦੀ ਮਹੱਤਤਾ ਹੈਗੀ ਹੈ ਇਸ ਭਾਸ਼ਾ ਦੀ।
ਜੀ
ਫਿਲਹਾਲ ਮੈਨੂੰ ਨਹੀਂ ਲੱਗਦਾ ਕਿ ਇਸ ਗੱਲ ਵੱਲ ਕੋਈ ਵਿਵਾਦਤਾ। ਤਾਂ ਦੇਖੋ ਜੀ, ਜੇ ਹੁਣ ਕਿਸੇ ਨੂੰ ਕੋਈ ਹੈਬਿਚੁਅਲ ਕੰਟਰੋਵਰਸ਼ੀਅਲ ਇਨਸਾਨ ਜਾਂ ਆਰਗੇਨਾਈਜੇਸ਼ਨ ਹੈ, ਉਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ।
ਜੀ
ਬਾਕੀ ਜੇ ਕੋਈ ਵਿਵਾਦ ਹੋਏਗਾ, ਉਹ ਹਾਈਪੋਥੈਟੀਕਲ ਜੇ ਹੋਏਗਾ ਤਾਂ ਹੋਏਗਾ।
ਜੀ
ਫਿਰ ਉਹ ਇਸ ਗੱਲ ਦਾ ਡਰ ਰੱਖ ਕੇ ਤੇ ਜੁਡੀਸ਼ਰੀ ਨਹੀਂ ਚੱਲ ਸਕਦੀ, ਸੰਸਾਰ ਨਹੀਂ ਚੱਲ ਸਕਦੀ, ਸਰਕਾਰਾਂ ਨਹੀਂ ਚੱਲ ਸਕਦੀਆਂ।
ਜੀ
ਲੇਕਿਨ ਜਦੋਂ ਹੋਏਗਾ ਤੇ ਉਦੋਂ ਵੇਖੀ ਜਾਏਗੀ। ਫਿਲਹਾਲ ਮੇਰਾ ਖਿਆਲ ਆ, ਜਿਹੜਾ ਵੀ ਇੱਕ ਨਾਰਮਲ ਇੱਕ ਕਾਮਨ ਕਲਚਰਡ ਬੰਦਾ ਹੋਏਗਾ, ਉਹਨੂੰ ਇਸ ਚੀਜ਼ ਦਾ ਸਵਾਗਤ ਹੀ ਕਰਨਾ ਚਾਹੀਦਾ ਕਿ ਉਰਦੂ ਨੂੰ ਇੱਜ਼ਤ ਦੇਣੀ, ਇੱਕ ਸਭ ਦਾ ਇੱਕ ਇੱਜ਼ਤ ਦੇਣੀ ਚੰਗੀ ਗੱਲ ਹੈ।
ਜੀ।
ਇਹ ਆਪਣੀ ਆਪਸ਼ਨ ਹੈ, ਤੁਸੀਂ ਜਿਹੜੀ ਮਰਜ਼ੀ ਭਾਸ਼ਾ 'ਚ ਬੋਲੋ, ਫਰੀਡਮ ਹੈ।
ਬਿਲਕੁਲ, ਭਾਸ਼ਾਵਾਂ ਨੂੰ ਮਾਨ ਤਾਂ ਦੇਣਾ ਹੀ ਚਾਹੀਦਾ ਹੈ।
ਬਿਲਕੁਲ।
ਪ੍ਰਸ਼ਾਸਨ ਤਾਂ ਸਰਕਾਰਾਂ ਹਮੇਸ਼ਾ ਹੀ ਭਾਸ਼ਾਵਾਂ ਨੂੰ ਸਨਮਾਨ ਦੇਣ ਦੀ ਗੱਲ ਕਰਦੀਆਂ ਰਹੀਆਂ ਨੇ, ਤੇ ਇੱਕ ਵਾਰ ਹੁਣ ਪੰਜਾਬ ਦੀ ਸਿਆਸਤ ਤੇ ਆ ਜਾਂਦੇ ਹਾਂ, ਕਿਉਂਕਿ ਪੰਜਾਬ ਦੀ ਰਾਜਨੀਤਿਕ ਜਿਹੜਾ ਮੰਚ ਹੈਗਾ ਹੈ ਉਸ ਦੇ ਉੱਪਰ ਕਾਫੀ ਕੁਝ ਨਵੇਂ ਰੁਝਾਨ ਦੇਖਣ ਨੂੰ ਮਿਲ ਰਹੇ ਨੇ। ਤੇ ਖਾਸ ਗੱਲ ਜਿਹੜੀ ਅਕਾਲੀ ਦਲ ਦੀ ਭਰਤੀ ਮੁਹਿੰਮ ਹੈਗੀ ਹੈ, ਉਸ ਦੇ ਵਿਚਕਾਰ ਅੰਮ੍ਰਿਤਪਾਲ ਸਿੰਘ ਦਾ ਨਾਮ ਆ ਰਿਹਾ। ਇਹ ਵੀ ਦੱਸਿਆ ਜਾ ਰਿਹਾ ਕਿ 2027 ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਦੇਖਦੇ ਹੋਏ ਆਪਣੋ ਆਪਣੇ ਪੱਖ ਨੂੰ, ਆਪਣੇ ਛਵੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੀਐਮ ਚਿਹਰਾ ਜਿਹੜਾ ਹੈ ਆਉਣ ਵਾਲੇ ਜਿਹੜੀਆਂ 2027 ਦੀਆਂ ਚੋਣਾਂ ਨੇ ਉਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਚਿਹਰਾ ਹੋ ਸਕਦਾ ਹੈ, ਤੇ ਇਸ ਗੱਲ ਨੇ ਤਰਥੱਲੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮਚਾ ਦੇਵੇ, ਕਿਉਂਕਿ ਉਦੋਂ ਇਹ ਗੱਲ ਸਾਹਮਣੇ ਆਈ ਹੈ, ਇਹ ਜਿਹੜਾ ਪ੍ਰਸਤਾਵ ਲਿੱਤਾ ਗਿਆ ਵਾ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ, ਜਦੋਂ ਅਕਾਲੀ ਦਲ ਦੀ ਬਾਦਲ ਦੀ ਜਿਹੜੀ ਛਵੀ ਹੈ, ਉਹ ਇਸ ਵੇਲੇ ਸਹੀ ਨਹੀਂ ਚੱਲ ਰਹੀ ਹੈ, ਆਪਸੀ ਦੋ ਫਾੜ ਚੱਲਦੇ ਪਏ ਨੇ, ਕੀ ਕਹਿਣਾ ਚਾਹੋਗੇ ਇਹਦੇ ਤੇ?
ਹਾਂ ਜੀ, ਸਪੈਸੀਫਿਕਲੀ ਪੰਜਾਬ ਦੀ ਪੰਥਕ ਸਿਆਸਤ 'ਚ, ਅਕਾਲੀ ਸਿਆਸਤ ਦੇ ਵਿੱਚ ਇਸ ਵਕਤ ਫਿਲਹਾਲ ਕੋਈ ਜ਼ਿਆਦਾ ਇੱਕ ਜ਼ਿਆਦਾ ਉਹ ਨਹੀਂ ਨਜ਼ਰ ਆ ਰਿਹਾ, ਕਿਉਂਕਿ ਇਹ ਜਿਹੜੀ ਕਨਫਿਊਜ਼ਨ ਵਾਲੀ ਸਿਚੁਏਸ਼ਨ ਬਣੀ ਹੋਈ ਹੈ, ਹਾਲਾਤ ਜਿਹੜੇ ਆ ਪੰਥ ਦੇ ਸਪੈਸ਼ਲੀ, ਕਿਉਂਕਿ ਜਿਹੜੀ ਅਕਾਲੀ ਦਲ ਦੀ ਅਕਾਲੀ ਜਿਹੜੀ ਪਾਰਟੀਆਂ ਹੁੰਦੀਆਂ, ਇਹਨਾਂ ਦੀ ਮੁੱਢਲੀ ਜਿਹੜੀ ਕੰਸਰਨਸ ਹੁੰਦੇ ਆ, ਇਹ ਸਿੱਖ ਕੌਮ ਦੀ ਨੁਮਾਇੰਦਗੀ ਦੀ ਪਹਿਲ ਹੁੰਦੀ ਹੈ, ਕਿਉਂਕਿ ਇਹ ਅਕਾਲੀ ਪਾਰਟੀ ਕੋਈ ਵੀ ਹੈ, ਉਹਦਾ ਜਿਹੜੀ ਸ਼ੁਰੂਆਤ ਹੁੰਦੀ ਹੈ 1920 ਦੇ ਦਹਾਕੇ ਤੋਂ ਸ਼ੁਰੂਆਤ ਹੁੰਦੀ ਹੈ, ਨਾਲ ਹੀ SGPC ਦੀ ਵੀ ਸ਼ੁਰੂਆਤ ਤੇ ਨਾਲੇ ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂਆਤ ਹੁੰਦੀ ਹੈ। ਔਰ ਬਕਾਇਦਗੀ ਨਾਲ ਇਹਨਾਂ ਦਾ ਇੱਕ ਮਕਸਦ ਸ਼ੁਰੂ ਹੈ ਕਿ ਜਦੋਂ ਵੀ ਸਿੱਖ ਕੌਮ ਤੇ ਕੋਈ ਮੁਸ਼ਕਲ ਆਵੇ ਜਾਂ ਗੁਰਦੁਆਰਿਆਂ ਤੇ ਮੁਸ਼ਕਲ ਆਵੇ ਜਾਂ ਇੰਟਰਨੈਸ਼ਨਲ ਜਿੱਥੇ ਜਿੱਥੇ ਸਿੱਖ ਕੌਮ ਬੈਠੀ ਹੈ, ਮੁੱਢਲੀ ਜ਼ਿੰਮੇਵਾਰੀ ਹੁੰਦੀ ਹੈ ਸਿੱਖਾਂ ਦੀ ਇੱਕ ਤਰ੍ਹਾਂ ਦੀ ਪ੍ਰੋਟੈਕਸ਼ਨ, ਇੱਕ ਤਰ੍ਹਾਂ ਦੀ ਸੁਰੱਖਿਆ ਵਾਸਤੇ ਇਸ ਚੀਜ਼ ਦਾ ਇਹਨਾਂ ਦਾ ਬਹੁਤਾ ਕੰਸਰਨ ਰਾਜ ਲੈਣ ਵਾਸਤੇ ਨਹੀਂ ਸੀਗਾ, ਲੇਕਿਨ ਇਹਨਾਂ ਨੇ ਆਪਣੇ ਜਿਹੜੇ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਇਹਨਾਂ ਦਾ ਮਕਸਦ ਸੀ ਅਸੀਂ ਆਪ ਵੀ ਰਾਜਨੀਤੀ 'ਚ ਆਈਏ ਤੇ ਆਪਣੀ ਜਿਹੜੀ ਸਿੱਖ ਕੌਮ ਦੀਆਂ ਮੁਸ਼ਕਲਾਂ ਹੈਗੀਆਂ ਉਹ ਉਹਨਾਂ ਦਾ ਹੱਲ ਕਰਵਾਈਏ। ਲੇਕਿਨ ਵਕਤ ਦੇ ਨਾਲ ਨਾਲ ਅਕਾਲੀ ਦਲ ਟੁੱਟਦੇ ਰਹੇ, ਬਦਲਦੇ ਰਹੇ, ਟੁੱਟਦੇ ਰਹੇ। ਅੱਜ ਵੀ ਅਕਾਲੀ ਦਲ ਇੱਕ ਨਹੀਂ ਹੈਗਾ। ਨਵੀਂ ਪੀੜ੍ਹੀ ਨੂੰ ਦੱਸ ਦਈਏ, ਅਕਾਲੀ ਦਲ ਕਾਫੀ ਗਿਣਤੀ 'ਚ ਹੈਗੇ ਆ। ਅਕਾਲੀ ਦਲ ਅੰਮ੍ਰਿਤਸਰ ਆ, ਅਕਾਲੀ ਦਲ ਮਾਨ ਆ। ਹੁਣ ਨਵੇਂ ਇੱਕ ਪਿਛਲੇ ਕੁਝ ਮਹੀਨਿਆਂ ਤੋਂ ਅਕਾਲੀ ਦਲ ਜਿਹੜੇ ਅੰਮ੍ਰਿਤਪਾਲ ਸਿੰਘ ਸਾਹਿਬ ਦੀ ਮੂਵਮੈਂਟ ਵਾਰਿਸ ਪੰਜਾਬ ਦੇ ਨਾਮ ਦੇ ਤਹਿਤ ਅਕਾਲੀ ਦਲ ਦੀ ਹੋਂਦ ਹੋਈ, ਜਿਨ੍ਹਾਂ ਨੇ ਮਾਘੀ ਦੇ ਵਿੱਚ ਕਈ ਡੈਕਲੇਰੇਸ਼ਨਸ ਵੀ ਕੀਤੀਆਂ ਹੈਗੀਆਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਸਿੱਖਾਂ ਦੇ ਮੁੱਦਿਆਂ ਨੂੰ ਲੈ ਕੇ, ਲੇਕਿਨ ਵਖਰੇਵੇਂ ਫਿਰ ਵੀ ਅਕਾਲੀ ਦਲਾਂ 'ਚ ਬਰਕਰਾਰ ਹੈਗੇ ਆ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਚੜ੍ਹਤ ਸੀਗੀ ਬਾਦਲ ਦੀ, ਉਹ ਅੱਜ ਬਹੁਤੀ ਉਸ ਲੈਵਲ ਤੇ ਨਹੀਂ ਰਹੀ। ਉਹਦਾ ਮੈਂ ਨਹੀਂ ਕਹਿ ਰਿਹਾ, ਉਹਦੇ ਜਿਹੜੇ ਪਿਛਲੇ ਕੁਝ ਸਾਲਾਂ ਦੇ ਅੱਡੋ ਅੱਡ ਜਿਹੜੇ ਚੁਣਾਵ ਹੋਏ ਸੀ, ਇਲੈਕਸ਼ਨ ਹੋਏ ਸੀ, ਉਹਨਾਂ ਦਾ ਰਿਜ਼ਲਟ ਦੱਸਦੇ ਹੈਗੇ ਆ ਕਿ ਇਹਨਾਂ ਦੀ ਜਿਹੜੀ VOTING percent ਕਿੰਨੀ ਕੁ ਰਹਿ ਗਈ ਹੈਗੀ ਆ। ਉਸ ਤੋਂ ਜਦੋਂ ਉਹਨਾਂ ਦੀ VOTING ਘਟਦੀ ਹੈ ਜਾਂ ਉਹਨਾਂ ਦੀ ਪ੍ਰਾਸੰਗਿਕਤਾ, ਜਿਹਨੂੰ ਕਹਿ ਸਕਦੇ ਪਪੂਲੈਰਿਟੀ ਡਾਊਨ ਹੋਈ, ਤੇ ਪੰਜਾਬ ਦੇ ਵਿੱਚ ਇੰਡੀਪੈਂਡੈਂਟਲੀ ਅੰਮ੍ਰਿਤਪਾਲ ਸਿੰਘ ਸਾਹਿਬ ਉੱਥੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਚੁਣੇ ਜਾਂਦੇ ਆ ਤੇ ਨਾਲ ਹੀ ਨਾਲ ਫਰੀਦਕੋਟ ਤੋਂ ਸਰਬਜੀਤ ਸਿੰਘ ਉਹ ਵੀ ਚੁਣੇ ਜਾਂਦੇ ਆ ਔਰ ਇੱਕੋ ਦਮ ਵੇਵ ਆਈ। ਫਿਲਹਾਲ ਇਹ ਵੇਵ ਕੀ ਰੁਖ ਲਏਗੀ ਇਹ ਤਾਂ ਨਹੀਂ ਮੈਨੂੰ ਪਤਾ, ਲੇਕਿਨ ਇਹਨਾਂ ਨੇ ਜੇ ਤੁਸੀਂ ਗੱਲ ਕੀਤੀ ਹੈ ਕਿ ਇਹ ਜਹਾਂ ਟੈਕਨੀਕਲੀ ਤੁਹਾਡਾ ਪੁਆਇੰਟ ਠੀਕ ਹੈ, ਟੈਕਨੀਕਲੀ ਤੁਹਾਡਾ ਪੁਆਇੰਟ ਠੀਕ ਹੈ ਟੈਕਨੀਕਲੀ ਕਿ ਜੇ ਉਹ ਕੋਈ ਵੀ ਆਪਣੇ ਇਲੈਕਸ਼ਨ ਡਿਕਲੇਅਰ ਕਰਦੇ ਹੈਗੇ ਆ 2027 ਦੀਆਂ ਚੋਣਾਂ ਦਾ, ਤਾਂ ਮੈਨੂੰ ਜੋ ਲੱਗਦਾ ਹੈ ਕਿ ਸਪੈਸੀਫਿਕਲੀ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਹੈਗੇ ਆ, ਉਹ ਹੀ ਮੁੱਖ ਮੰਤਰੀ ਦਾ ਚਿਹਰਾ ਇਹਨਾਂ ਦੀ ਪਾਰਟੀ ਰੱਖੇਗੀ, ਕਿਉਂਕਿ ਉਸ ਤੋਂ ਇਲਾਵਾ ਹੋਰ ਕੋਈ ਜਿਹੜਾ ਕੋਈ ਚਿਹਰਾ ਉਹ ਸਾਨੂੰ ਵੀ ਨਜ਼ਰ ਨਹੀਂ ਆ ਰਿਹਾ ਤੇ ਸਿੱਖ ਕੌਮ ਨੂੰ ਵੀ ਨਜ਼ਰ ਨਹੀਂ ਆ ਰਿਹਾ। ਸੋ ਫਿਲਹਾਲ ਦੀ ਘੜੀ ਟੈਕਨੀਕਲੀ ਗੱਲ ਠੀਕ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਬਾਦਲ ਉਹ ਵੀ ਇੱਕ ਹਾਲੇ ਇੱਕ ਤੁਸੀਂ ਨਵੀਂ ਡਿਵੈਲਪਮੈਂਟ ਮੈਨੂੰ ਦੱਸੀ ਹੈ ਕਿ ਲੁਧਿਆਣਾ ਜਿਹੜੀ ਪੱਛਮੀ ਦੀ ਵਿਧਾਨ ਸਭਾ ਦੀ ਚੋਣ, ਕਿਉਂਕਿ ਪਿਛਲੇ ਕਈ ਚੁਣਾਵ ਜਿਹੜੇ ਆ ਇਲੈਕਸ਼ਨ ਅਕਾਲੀ ਦਲ ਬਾਦਲ ਨੇ ਨਹੀਂ ਲੜੀਆਂ, ਵਿਡਰਾਅ ਕਰ ਗਏ ਸੀ, ਉਹਨਾਂ ਨਾਲ ਮਰਾਲ ਵਰਕਰਾਂ ਦਾ ਟੁੱਟਦਾ। ਸੋ ਫਿਲਹਾਲ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹੜਾ ਆਪ ਵੀ ਖੁਦ ਵੀ ਆਪਸੀ ਕੰਟਰੋਵਰਸੀ 'ਚ ਹੈਗਾ ਕਈ ਕਾਰਨਾਂ ਕਰਕੇ, ਦੁਨੀਆ ਨੂੰ ਪਤਾ, ਮੈਂ ਰਿਪੀਟ ਨਹੀਂ ਕਰੂੰਗਾ, ਉਹਨਾਂ ਨੇ ਲੁਧਿਆਣਾ ਦੇ ਇੱਕ ਪ੍ਰੋਮੀਨੈਂਟ ਨੀਟ ਕਲੀਨ ਰੈਪੂਟੇਸ਼ਨ ਦੇ ਇਨਸਾਨ ਪਰਉਪਕਾਰ ਸਿੰਘ ਘੁੰਮਣ ਸਾਹਿਬ, ਜਿਹੜੇ ਕਿ ਇੱਕ ਬਹੁਤ ਪੇਸ਼ੇ ਵਜੋਂ ਬਹੁਤ ਹੀ ਸੀਨੀਅਰ ਵਕੀਲ ਹੈਗੇ ਆ ਔਰ ਉਹਨਾਂ ਦੀ ਜਿਹੜੀ ਰੈਪੂਟੇਸ਼ਨ ਹੈ ਨਾਨ ਕੰਟਰੋਵਰਸ਼ੀਅਲ, ਨਾਨ ਕਰਪਟ, ਔਰ ਲੁਧਿਆਣਾ ਦੀ ਜਿਹੜੀ ਬਾਰ ਹੈ, ਜਿਹਨੂੰ ਕਹਿੰਦੇ ਵਕੀਲਾਂ ਦਾ ਸਮੂਹ, ਹਜ਼ਾਰਾਂ ਦੀ ਗਿਣਤੀ 'ਚ ਵਕੀਲ, ਪੰਜਾਬ 'ਚ ਸਭ ਤੋਂ ਵੱਡੀ ਬਾਰ ਲੁਧਿਆਣਾ ਦੀ ਮੰਨੀ ਜਾਂਦੀ ਹੈ ਔਰ ਵੱਡੇ ਵੱਡੇ ਅਹੁਦੇ, ਪ੍ਰਧਾਨਗੀ ਦੇ ਅਹੁਦੇ ਵੀ ਲੁਧਿਆਣਾ ਦੀ ਬਾਰ 'ਚ ਸੰਭਾਲ ਚੁੱਕੇ। ਅਕਾਲੀ ਦਲ ਨਾਲ ਵੀ ਕਾਫੀ ਦੇਰ ਤੋਂ ਜੁੜੇ ਹੈ। ਅਕਾਲੀ ਦਲ ਦੀ ਸਿਆਸਤ ਨੂੰ ਉਹ ਤੇ ਉਹਨਾਂ ਦੇ ਫਾਦਰ ਵੀ ਫ੍ਰੀ ਕੇਸਿਸ ਵੀ ਲੜਦੇ ਰਹੇ ਆ ਤੇ ਘੁੰਮਣ ਸਾਹਿਬ ਆਪ ਜਿਹੜੀ ਹੁਣ ਜਿਹੜੇ ਪਰਉਪਕਾਰ ਸਿੰਘ ਘੁੰਮਣ ਸਾਹਿਬ ਨੂੰ ਇਹ ਸੂਤਰਾਂ ਦੇ ਹਵਾਲੇ ਤੇ ਇੱਕ ਗੱਲ ਕਨਫਰਮ ਹੋ ਰਹੀ ਹੈ ਕਿ ਪਰਉਪਕਾਰ ਸਿੰਘ ਘੁੰਮਣ ਸਾਹਿਬ ਨੂੰ ਅਕਾਲੀ ਦਲ ਬਾਦਲ ਵੱਲੋਂ ਲੁਧਿਆਣਾ ਪੱਛਮੀ ਦੀ ਜਿਹੜੀ ਸੀਟ ਹੈ, ਜਿਮਨੀ ਚੋਣ ਹੈ, ਜਿਹਦੇ ਤੇ ਸਾਰੀ ਏਜੰਸੀਆਂ ਤੋਂ ਨਾਲ ਨਾਲ ਸਾਰੇ ਪੰਜਾਬ ਦੇ ਲੋਕਾਂ ਦੀ ਅੱਖ ਹੈ ਕਿ ਇਹ ਸੀਟ ਦਾ ਬਣੇਗਾ ਤੇ ਕੀ ਬਣੇਗਾ। ਤੀਜਾ ਕੈਂਡੀਡੇਟ ਜਿਹੜੀਆਂ ਮੁੱਖ ਪਾਰਟੀਆਂ ਚੋਂ ਜਿਹਨਾਂ ਸ਼੍ਰੋਮਣੀ ਅਕਾਲੀ ਦਲ, ਉਹ ਅਨਾਉਂਸ ਹੋ ਗਿਆ। ਰਹੀ ਗੱਲ ਬੀਜੇਪੀ ਦੀ, ਜਦੋਂ ਬੀਜੇਪੀ ਆਪਣਾ ਕੈਂਡੀਡੇਟ, ਕੋਈ ਵੀ ਕੈਂਡੀਡੇਟ ਅਨਾਉਂਸ ਕਰੇਗੀ ਤਾਂ ਸਾਡੇ ਵਾਸਤੇ ਸੌਖਾ ਹੋ ਜਾਊਗਾ, ਪੰਜਾਬ ਦੀ ਜਿਹੜੀ ਪੱਛਮੀ ਦੀ ਸੀਟ ਨੂੰ ਲੈ ਕੇ ਆਪਾਂ ਐਨਾਲਿਸਿਸ, ਬੈਟਰ ਐਨਾਲਿਸਿਸ ਕਰ ਪਾਵਾਂਗੇ। ਤੇ ਮੈਨੂੰ ਲੱਗਦਾ ਕਿ ਆਉਣ ਵਾਲਾ ਕੁਝ ਟਾਈਮ ਸਾਨੂੰ ਵੇਟ ਕਰਨੀ ਪਏਗੀ।
ਬਿਲਕੁਲ, ਇੱਕ ਬਹੁਤ ਹੀ ਅਹਿਮ ਮੁੱਦਾ ਬਣਿਆ ਹੋਇਆ ਇਸ ਸਮੇਂ ਪੰਜਾਬ ਸਰਕਾਰ ਦੇ ਉੱਪਰ ਇਹ ਆਰੋਪ ਵੀ ਲੱਗ ਰਹੇ ਨੇ ਕਿਤੇ ਨਾ ਕਿਤੇ ਪ੍ਰਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਉਹ ਫੇਲ ਸਾਬਿਤ ਹੋ ਰਹੀ ਹੈ। ਜਿਹੜਾ ਹੁਣੇ ਹਾਲ ਹੀ ਦੇ ਵਿੱਚ ਮਾਮਲਾ ਦੇਖਣ ਨੂੰ ਮਿਲਿਆ ਬਨੂੜ ਤੋਂ ਕਿ ਪ੍ਰਵਾਸੀਆਂ ਨੂੰ ਪਿੰਡ ਵਿੱਚ ਨਾ ਰੱਖ ਕੇ ਪਿੰਡ ਤੋਂ ਦੂਰ ਖੇਤਾਂ ਦੇ ਵਿੱਚ ਰੱਖਣ ਦੀ ਗੱਲ ਕੀਤੀ ਗਈ ਹੈ, ਪੰਚਾਇਤ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਤੇ ਹੁਣ ਪ੍ਰਵਾਸੀ ਜਿਹੜੇ ਨੇ ਉਹ ਭੜਕੇ ਹੋਏ ਨੇ ਕਿ ਜਿਹੜੇ ਪ੍ਰਵਾਸੀਆਂ ਨੇ ਧਰਤੀ ਤੇ ਆ ਕੇ ਆਪਣਾ ਸ਼ਰਮ ਨਿਵੇਸ਼ ਕੀਤਾ ਆ, ਆਪਣੇ ਸਹਿਯੋਗ ਦਿੱਤਾ ਹੈ ਕਈ ਕੰਮਾਂ ਦੇ ਵਿਚਕਾਰ, ਸਹਿਯੋਗ ਪਾਉਂਦੇ ਵੀ ਪਏ ਨੇ, ਪਰ ਉਹੀ ਹੁਣ ਆਪਣੀ ਧਰਤੀ ਛੱਡ ਕੇ ਚਲੇ ਜਾਣ, ਪੰਜਾਬ ਤਾਂ ਸਭ ਦਾ ਆ।
ਜਿਹੜਾ ਤੁਸੀਂ ਇਸ਼ੂ ਰੇਜ਼ ਕੀਤਾ ਨਾ, ਇਹ ਮੈਂ ਤਾਂ ਇਹਨੂੰ ਇੱਕ ਬੜਾ ਇੱਕ ਨਾ ਮੈਂ ਕਿ ਲਫ਼ਜ਼ ਮੈਨੂੰ ਕਿ ਸ਼ਰਮ ਵੀ ਆਉਂਦੀ ਬੋਲਦੇ ਆ। ਇੱਕ ਬੰਦਾ ਦੂਜੇ ਸੂਬੇ ਚੋਂ ਆ ਕੇ ਮਿਹਨਤ ਕਰਨ ਆਇਆ, ਆਪਣੇ ਰੋਟੀ ਕਮਾਉਣ ਆਇਆ ਤੇ ਉਹਨੂੰ ਤੁਸੀਂ ਆਪਣੀ ਸੁਪਰਮੇਸੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ। ਇਹੀ ਪ੍ਰਥਾ ਕਿਸੇ ਟਾਈਮ 'ਚ ਹੁੰਦੀ ਹੁੰਦੀ ਸੀ ਕਿ ਜਦੋਂ ਛੂਆਛਾਤ ਵੀ ਅਸੀਂ ਸੁਪੀਰੀਅਰ ਕੁਆਲਿਟੀ ਦੇ, ਤੁਸੀਂ ਇਨਫੀਰੀਅਰ ਕੁਆਲਿਟੀ ਦੇ ਹੋ, ਤੁਸੀਂ ਘਟੀਆ ਲੋਕ ਹੋ। ਤੇ ਅਸੀਂ ਇਹ ਉਹੀ ਕੰਮ ਇਹ ਕਰਦੇ ਪਏ ਜਿਹੜੇ ਲੱਗੇ ਨਾ ਪਿੰਡਾਂ ਚੋਂ ਕਿਹਾ ਜੀ ਉਹ ਜੀ ਕੀ ਜੁਰਮ ਇਹ ਨਹੀਂ ਕਰਦਾ ਜਿਹੜੇ ਇੱਥੋਂ ਦਾ ਰਹਿਣ ਵਾਲੇ, ਕੀ ਇਹਨਾਂ ਦੇ ਬੈਚ ਲੱਗੀ, ਚਿੱਪ ਲੱਗੀ ਹੈ, ਜੁਰਮ ਨਹੀਂ ਕਰੂਗਾ ਇਹ?
ਹੂੰ
ਸੋ ਇਹ ਜਿਹੜਾ ਖਾਪ ਸਿਸਟਮ ਹੈ ਨਾ, ਇਹ ਜਿਹੜਾ ਇਹ ਜੇ ਇਹਨਾਂ ਨੂੰ ਨੱਥ ਨਾ ਪਾਈਗੀ ਨਾ, ਜਿਹੜੇ ਫਰਮਾਨ ਸੁਣਾਉਂਦੇ ਵੀ, ਤਾਂ ਇਹ ਤਾਲਿਬਾਨ 'ਚ ਹੁੰਦੇ ਨੇ ਕੰਮ, ਅਫਗਾਨਿਸਤਾਨ, ਤਾਲਿਬਾਨ, ਕਬੀਲਿਆਂ 'ਚ ਕੰਮ ਹੁੰਦੇ ਹੁੰਦੇ ਆ।
ਜੀ
ਸਰਕਾਰਾਂ ਬਣੀਆਂ, ਪੁਲਿਸ ਕਾਹਦੇ ਵਾਸਤੇ ਬਣੀ, ਸਰਕਾਰ ਅਦਾਲਤਾਂ ਕਾਹਦੇ ਵਾਸਤੇ ਬਣੀਆਂ, ਪੰਚਾਇਤਾਂ ਕਾਹਦੇ ਵਾਸਤੇ ਬਣੀਆਂ?
ਬਿਲਕੁਲ।
ਇੱਕ ਤਾਂ ਉਹਨਾਂ ਨੂੰ ਸਸਤੀ ਲੇਬਰ ਮਿਲਦੀ ਆ।
ਹੂੰ
ਜੇ ਉਹ ਚਲੇ ਗਏ ਸੀ ਉਦੋਂ ਜਦੋਂ ਕਰੋਨਾ ਦੇ ਵਿੱਚ ਸਾਰਾ ਪੰਜਾਬ ਸਟੇਸ਼ਨਾਂ ਤੇ ਖੜਾ ਸੀਗਾ, ਬੱਸਾਂ ਭੇਜਦੇ ਸੀ ਇਹਨਾਂ ਨੂੰ ਕਿ ਆ ਜਾਓ ਜੀ, ਆ ਜਾਓ ਜੀ, ਆ ਜਾਓ।
ਕਰੋਨਾ ਆਇਆ ਸੀ, ਬਿਲਕੁਲ ਜੀ, ਬਿਲਕੁਲ ਜੀ।
ਜੇ ਇਹ ਆ ਕੇ ਇੱਥੇ ਕੰਮ ਕਰ ਰਹੇ ਆ ਤਾਂ ਇਹ ਹੁਣ ਉਹਨਾਂ ਦੀ ਸੁਪਰਮੇਸੀ ਕਰ ਰਹੇ ਆ। ਔਰ ਮੈਨੂੰ ਮੈਂ ਕਹਿੰਦੇ ਆ ਜੀ ਇਹ ਆਪ ਨਹੀਂ, ਇਹਦੇ ਪਿੱਛੇ ਦੇਖਣ ਦੀ ਲੋੜ ਆ।
ਹੂੰ
ਪਿੱਛੇ ਜੇ ਵੀ ਆਇਆ ਸੀਗਾ ਕਿ ਜਿਹੜੇ ਪਿੰਡ ਦੇ ਲੋਕਾਂ ਨੇ ਪੰਜ ਚਾਰ ਸ਼ਰਾਰਤੀ ਬੰਦੇ ਨੇ ਕੋਸ਼ਿਸ਼ ਕੀਤੀ ਸੀ ਇਹਨਾਂ ਨੂੰ ਬਾਹਰ ਕੱਢ ਦਿਓ, ਇਹ ਕਰ ਦਿਓ, ਉਹ ਕਰ ਦਿਓ, ਉਹਦੇ ਪਿੱਛੇ ਫੰਡਿੰਗ ਵੀ ਹੈ।
ਹੂੰ ਜੀ।
ਸੋ ਇਹਨਾਂ ਇਮੋਸ਼ਨਲ ਹੋ ਕੇ ਗੱਲਾਂ ਕਰਨ ਦੀ ਲੋੜ ਨਹੀਂ। ਜੇ ਕੋਈ ਇਹਨਾਂ ਨੂੰ ਇਹੋ ਜਿਹੀ ਕੋਈ ਦਿੱਕਤ ਹੈਗੀ ਆ ਤਾਂ ਇੱਕ ਕਾਨੂੰਨ ਹੈ ਆਪਣੇ, ਤੁਸੀਂ ਐਮਐਲਏ ਨੂੰ ਕਹੋ ਕਾਨੂੰਨ ਬਣਾਓ।
ਹੂੰ
ਹਿਮਾਚਲ 'ਚ ਸਾਨੂੰ ਪੰਜਾਬੀਆਂ ਨੂੰ ਜਗ੍ਹਾ ਨਹੀਂ ਲੈਣ ਦਿੰਦੇ ਉਹ, ਹੋਰ ਉੱਥੇ ਨਹੀਂ, ਕਈ ਕਈ ਸੂਬੇ ਹੈਗੇ ਜਿਨ੍ਹਾਂ ਨੇ ਆਪਣੇ ਕਾਨੂੰਨ ਬਣਾਏ, ਕਾਨੂੰਨ ਦੇ ਰਾਹੀਂ ਗੱਲ ਕਰੋ।
ਜੀ ਬਿਲਕੁਲ।
ਮਜ਼ਾ ਤਾਂ ਤੁਸੀਂ ਐਮਐਲਏ ਨੂੰ ਘੇਰੋ, ਇਹਨਾਂ ਗਰੀਬਾਂ ਨੂੰ ਘੇਰਨ ਦਾ ਕੀ ਫਾਇਦਾ?
ਬਿਲਕੁਲ
ਰਹੀ ਗੱਲ ਜੁਰਮ ਦੀ, ਇਹ ਜਿਹਾ ਕੋਈ ਪੈਰਾਮੀਟਰ ਨਹੀਂ ਮਿਲਿਆ ਕਿ ਆਹ ਬੰਦਾ ਜੁਰਮ ਕਰੂਗਾ, ਆਹ ਨਹੀਂ ਕਰੂਗਾ।
ਜੀ।
ਉਹ ਤਾਂ ਪਹਿਲੇ ਬਾਹਰਲੇ ਸੂਬੇ, ਅਸੀਂ ਕਿਸੇ ਬਾਹਰਲੇ ਸੂਬੇ ਜਾ ਕੇ 100 ਵਾਰੀ ਡਰਾਂਗੇ, ਕਾਮਨ ਸੈਂਸ ਹੈ ਕਿ ਫੜ ਕੇ ਮਾਰੇ ਨਾ ਜਾਈਏ, ਇੱਥੇ ਬਚਾਉਣ ਵੀ ਕੋਈ ਨਹੀਂ ਆਏਗਾ।
ਹੂੰ ਬਿਲਕੁਲ
ਸੋ ਇਸ ਕਰਕੇ ਇਹ ਗੈਰ ਸੰਜੀਦਾ ਚੀਜ਼ ਹੈਗੀ, ਸਰਕਾਰ ਨੂੰ ਇਹਨਾਂ ਤੇ ਨੱਥ ਕੱਸਣੀ ਚਾਹੀਦੀ ਨਾ। ਜੇ ਜ਼ਬਰਦਸਤ ਨਹੀਂ ਕਰ ਸਕਦੇ, ਆਪਣੇ ਹੋਰ ਡਿਪਲੋਮੈਟਿਕ ਤਰੀਕੇ ਨਾਲ। ਇਹੋ ਜਿਹਾ ਟ੍ਰੈਂਡ ਕਈ ਵਾਰੀ ਨਾ ਜਿਹੜਾ ਸੋਸ਼ਲ ਮੀਡੀਆ ਹੈਗਾ ਬੜਾ ਖਤਰਨਾਕ ਹੈ, ਦੋ ਧਾਰੀ ਤਲਵਾਰ ਹੈ, ਇਹ ਗੱਲਾਂ ਭੜਕ ਵੀ ਸਕਦੀਆਂ। ਅੱਗੇ ਵੀ 4, 5, 10 ਵਾਰ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਕਿ ਆਪਸ 'ਚ ਕਲੈਸ਼ ਵੀ ਹੋਏ।
ਜੀ
ਤੁਹਾਨੂੰ ਤਾਂ ਯਾਦ ਸ਼ਾਇਦ ਨਾ ਹੋਵੇ, ਅੱਜ ਤੋਂ 10 ਕੁ ਸਾਲ ਪਹਿਲਾਂ ਬੜਾ ਖਤਰਨਾਕ ਕਲੈਸ਼ ਹੋਇਆ ਸੀ ਢੰਡਾਰੀ ਦੇ ਵਿੱਚ।
ਜੀ।
ਇਹਨਾਂ ਨੇ ਉਦੋਂ ਨਾਮ ਕੁਝ ਹੋਰ ਹੀ ਦੇਤਾ ਸੀਗਾ, ਪੰਜਾਬੀ ਵਰਸਸ ਕੁਝ ਹੋਰ, ਨਾਨ ਪੰਜਾਬੀਜ਼।
ਜੀ
ਉਹ ਬੜਾ ਖਤਰਨਾਕ ਸੀ, ਮੈਂ ਆਪਣੀ ਅੱਖੀਂ ਵੇਖੀਆਂ ਲੱਖਾਂ ਹਜ਼ਾਰਾਂ ਗੋਲੀਆਂ ਚੱਲਦੀਆਂ ਆਈਆਂ। ਸੋ ਇਸ ਕਰਕੇ ਇਹ ਜਿਹੜੇ ਭੜਕਾਊ ਕੰਮ ਹੈਗੇ, ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿਸੇ ਕੀਮਤ ਤੇ ਵੀ ਇਹਨਾਂ ਦੀ ਗੱਲ 'ਚ ਨਾ ਆਈਓ, ਕਾਨੂੰਨ ਦੀ ਇੱਜ਼ਤ ਕਰੋ, ਆਪਣੇ ਐਮਐਲਏਜ਼ ਨੂੰ ਅੱਗੇ ਲੈ ਕੇ ਚੱਲੋ। ਇਸ ਕਰਕੇ ਆਪਸੀ ਜਿਹੜਾ ਹੈਗਾ ਸਦਭਾਵ ਉਹਨੂੰ ਬਿਲਕੁਲ ਬਰਕਰਾਰ ਰੱਖੋ। ਇਹਨਾਂ ਸ਼ਰਾਰਤੀ ਲੋਕਾਂ ਦੇ ਗੱਲ 'ਚ ਬਿਲਕੁਲ ਨਾ ਆਇਓ, ਆਪ ਅਲਰਟ ਰਹੋ, ਚਾਹੇ ਕੋਈ ਵੀ ਫਿਰਕਾ ਹੋਵੇ, ਚਾਹੇ ਕੋਈ ਵੀ ਹੋਵੇ, ਚਾਹੇ ਇੱਥੋਂ ਦਾ ਹੋਵੇ, ਚਾਹੇ ਉੱਥੋਂ ਦਾ ਹੋਵੇ।
ਬਿਲਕੁਲ
ਸੋ ਇਸ ਕਰਕੇ ਵੱਖਵਾਦ, ਕਬੀਲਾਵਾਦੀ ਜਿਹੜੀ ਆ ਸੰਸਕ੍ਰਿਤੀ, ਬਿਲਕੁਲ ਇਹਨੂੰ ਇਹ ਵੱਡਿਆਂ ਤੇ ਛੱਡੋ, ਵਿਦਵਾਨਾਂ ਤੇ ਛੱਡੋ, ਕਾਨੂੰਨ ਘਾੜਿਆਂ ਤੇ ਛੱਡੋ।
ਬਿਲਕੁਲ ਸਰ, ਤੁਸੀਂ ਸਹੀ ਕਿਹਾ, ਤੁਸੀਂ ਮੇਰੇ ਸਵਾਲਾਂ ਦਾ ਜਵਾਬ ਵੀ ਦਿੱਤਾ ਹੈ। ਤੇ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਮੀਦ ਕਰਦੀ ਹਾਂ ਕਿ ਉਹਨਾਂ ਨੂੰ ਸਾਡੀ ਇਹ ਜਾਣਕਾਰੀ ਜਿਹੜੀ ਸਾਡਾ ਵਿਸ਼ਾ ਜਿਹੜਾ ਪਸੰਦ ਆਇਆ ਹੋਵੇਗਾ। ਤਾਂ ਜੇਕਰ ਉਹਨਾਂ ਦੇ ਮਨ ਦੇ ਵਿੱਚ ਕੋਈ ਸਵਾਲ ਹੈ, ਵਿਚਾਰ ਹੈ, ਤਾਂ ਕਮੈਂਟ ਬਾਕਸ ਵਿੱਚ ਸਾਨੂੰ ਸ਼ੇਅਰ ਕਰ ਸਕਦੇ ਨੇ। ਅਸੀਂ ਉਹਨਾਂ ਦੇ ਤੁਹਾਡੇ ਵਿਚਾਰਾਂ ਨੂੰ ਇਸ ਪ੍ਰੋਗਰਾਮ ਦੇ ਲਈ ਜਨਤਕ ਕਰ ਸਕਦੇ ਹਾਂ। ਸਾਨੂੰ ਦਿਓ ਇਜਾਜ਼ਤ, ਧੰਨਵਾਦ।